ਵਾਚਣਗੇ ਵੀ, ਉਹਨੂੰ ਠੀਕ ਵੀ ਕਰਨਗੇ। ਇਸ ਕਰਕੇ ਸਾਰੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਇਹ ਇਲੈਕਸ਼ਨ ਜਿਹੜੀ ਹੈ ਲੜਨ ਵੀ ਜਾ ਰਹੇ ਹਾਂ ਤੇ ਜਿੱਤਣ ਵੀ ਜਾ ਰਹੇ ਹਾਂ। ਸਾਡੀ ਪਾਰਟੀ ਇਹ ਇਲੈਕਸ਼ਨ ਜਿਹੜੀ ਬਹੁਤ ਵੱਡੀ ਲੀਡ ਦੇ ਨਾਲ ਜਿਹੜੀ ਉਹ ਜਿੱਤੂਗੀ। ਸੋ ਜਿਹੜੇ ਸਾਡੇ 10 ਪੁਆਇੰਟ ਜਲੰਧਰ ਵੈਸਟ ਦੇ ਵਾਸਤੇ, ਮੈਂ ਉਹ 10 ਪੁਆਇੰਟ ਆਪਣੀ ਪਾਰਟੀ ਦੇ ਐਮਪੀ ਸਾਹਿਬ ਮਾਲਵਿੰਦਰ ਕੰਗ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਇੰਟਰੋਡਿਊਸ ਕਰਨਗੇ ਔਰ ਫਿਰ ਅਸੀਂ ਇਹ ਬਕਾਇਦਾ ਜਿਹੜਾ ਸਾਡਾ ਪੱਤਰ ਹੈ 10 ਮੰਗਾਂ ਦਾ, ਇਹਨੂੰ ਆਪਾਂ ਜਾਰੀ ਵੀ ਕਰਾਂਗੇ। ਸੋ ਮੇਰੀ ਬੇਨਤੀ ਹੈ ਕਿ ਕੰਗ ਸਾਹਿਬ ਜਿਹੜਾ ਉਹ ਤੁਹਾਨੂੰ ਇਹਨਾਂ 10 ਮੰਗਾਂ ਬਾਰੇ, ਜਿਹੜੇ ਜਲੰਧਰ ਵੈਸਟ ਦੇ ਮੁੱਦੇ ਹੈ, ਉਹਨਾਂ ਬਾਰੇ ਜਿਹੜੀ ਹੈ ਜਾਣਕਾਰੀ ਦੇਵੇ, ਜਿਹੜੀ ਸਾਡੀ ਪਾਰਟੀ ਇਹਨਾਂ ਮੁੱਦਿਆਂ ਨੂੰ ਜਿਹੜਾ ਉਹ ਹੱਲ ਕਰੂਗੀ। ਇਹਨਾਂ ਮੁੱਦਿਆਂ ਨੂੰ ਜਿਹੜਾ ਉਹ ਹੱਲ ਕਰਕੇ ਲੋਕਾਂ ਦੀਆਂ ਜਿਹੜੀਆਂ ਸਹੂਲਤਾਂ ਉਹ ਅਸੀਂ ਦੇਵਾਂਗੇ। ਸੋ ਮੈਂ ਕੰਗ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਕੁਝ ਸ਼ਬਦ ਜਿਹੜੇ ਆ ਇਹਨਾਂ 10 ਮੰਗਾਂ ਦੇ ਉੱਤੇ ਸਾਂਝੇ ਕਰਨ। ਉਹ ਤੋਂ ਬਾਅਦ ਅਸੀਂ ਇਸ ਨੂੰ ਰਿਲੀਜ਼ ਕਰਾਂਗੇ। ਸਾਡੇ ਮਾਨਯੋਗ ਐਮਪੀ ਸਾਹਿਬ ਕੰਗ ਸਾਹਿਬ।
ਧੰਨਵਾਦ ਧਾਲੀਵਾਲ ਸਾਹਿਬ, ਸਾਰਿਆਂ ਦਾ ਸਵਾਗਤ। ਧਾਲੀਵਾਲ ਸਾਹਿਬ ਔਰ ਸਾਰੇ ਸਾਡੀ ਲੀਡਰਸ਼ਿਪ ਬੈਠੀ ਹੈ, ਕੈਂਡੀਡੇਟ ਮਹਿੰਦਰ ਭਗਤ ਜੀ ਵੀ। ਗੱਲ ਇਹ ਆ ਵੀ ਪਹਿਲੀ ਗੱਲ, ਜਲੰਧਰ ਦੇ ਲੋਕਾਂ ਨੇ ਜਿਹੜਾ ਧੋਖਾ ਕੀਤਾ ਹੈ ਪਲਟੂ ਰਾਮਾ ਨੇ, ਉਹਦੀ ਬਦੌਲਤ ਅਸੀਂ ਇਸ ਬਾਈ ਇਲੈਕਸ਼ਨ 'ਚ ਆ ਰਹੇ ਹਾਂ। ਲੇਕਿਨ ਆਮ ਆਦਮੀ ਪਾਰਟੀ ਦਾ ਜਿਹੜਾ ਤਰੀਕਾ ਹੈ ਔਰ ਏਜੰਡਾ, ਉਹ ਕੰਮ ਦੇ ਆਧਾਰ ਤੇ ਹੀ ਰਿਹਾ ਹੈ, ਚਾਹੇ ਉਹ ਦਿੱਲੀ 'ਚ ਹੋਵੇ ਚਾਹੇ punjab 'ਚ ਹੋਵੇ। ਅਸੀਂ ਕੰਮ ਦੇ ਆਧਾਰ ਤੇ ਹਮੇਸ਼ਾ ਲੋਕਾਂ ਦਾ ਆਸ਼ੀਰਵਾਦ ਮੰਗਿਆ ਹੈ। ਔਰ ਇਸ ਵਾਰ ਵੀ ਜਿਹੜੇ 2.5 ਸਾਲ ਦੀਆਂ ਸਰਕਾਰ ਦੀਆਂ ਉਪਲਬਧੀਆਂ, ਉਹਨੂੰ ਲੈ ਕੇ ਔਰ 10 ਵਾਅਦੇ ਜਿਹਦਾ ਜ਼ਿਕਰ ਕਿ ਆਪਣਾ ਧਾਲੀਵਾਲ ਸਾਹਿਬ ਨੇ ਹੁਣੇ ਕੀਤਾ ਹੈ। ਗੱਲ ਇਹ ਆ, ਜਲੰਧਰ ਵੈਸਟ ਦੇ ਲੋਕਾਂ ਨੂੰ ਮੈਂ ਤੁਹਾਡੇ ਰਾਹੀਂ ਬੇਨਤੀ ਕਰੂੰਗਾ ਕਿ ਜਿਸ ਤਰੀਕੇ ਨਾਲ ਜਲੰਧਰ ਦੇ ਲੋਕਾਂ ਨੇ ਐਡੇ ਵੱਡੇ ਮੈਂਡੇਟ ਨਾਲ ਪਹਿਲਾਂ ਇਹਨਾਂ ਨੂੰ ਜਿਤਾਇਆ, ਆਮ ਆਦਮੀ ਪਾਰਟੀ ਨੇ ਇੱਕ ਬਿਹਤਰ ਪਲੇਟਫਾਰਮ ਦਿੱਤਾ ਔਰ punjab ਦੀ ਜਿਹੜੀ ਐਡੀ ਇਤਿਹਾਸਿਕ ਵਿਧਾਨ ਸਭਾ 'ਚ ਪਹੁੰਚਾਇਆ, ਉਹਨਾਂ ਲੋਕਾਂ ਨੇ ਆਪਣੇ ਨਿੱਜੀ ਹਿੱਤਾਂ ਵਾਸਤੇ ਸਿਰਫ ਔਰ ਸਿਰਫ ਆਪਣੇ ਫਾਇਦੇ ਲਈ ਨਾ ਸਿਰਫ punjab ਬਲਕਿ ਜਲੰਧਰ ਦੀ ਵੈਸਟ ਕਨਸਟੀਟੂਐਂਸੀ ਦੇ ਲੋਕਾਂ ਨਾਲ ਧੋਖਾ ਵੀ ਕੀਤਾ ਆ। ਇਹਨਾਂ ਨੂੰ ਸਬਕ ਸਿਖਾਉਣ ਦਾ ਵਕਤ ਹੁਣ ਆ ਗਿਆ। ਪਿਛਲੇ 2.5 ਸਾਲਾਂ 'ਚ ਜਿੱਥੇ ਭਗਵੰਤ ਮਾਨ ਜੀ ਦੀ ਸਰਕਾਰ ਨੇ 300 ਯੂਨਿਟ ਫ੍ਰੀ ਬਿਜਲੀ ਦੇ ਕੇ 90% ਲੋਕਾਂ ਦਾ ਅੱਜ ਬਿਜਲੀ ਦਾ ਬਿੱਲ ਪੰਜਾਬ 'ਚ ਜ਼ੀਰੋ ਆ ਰਿਹਾ। ਮਹਿੰਗਾਈ ਦੇ ਜ਼ਮਾਨੇ 'ਚ ਇੱਕ ਆਮ ਸਧਾਰਨ ਪੰਜਾਬੀ ਨੂੰ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿੱਤੀ ਹੈ। ਸਾਡਾ ਕੋਸ਼ਿਸ਼ ਰਹੀ ਹੈ ਸਾਡੀ ਸਰਕਾਰ ਦੀ ਕਿ ਹਰੇਕ ਖੇਤ ਨੂੰ, ਕਿਉਂਕਿ ਪੰਜਾਬ ਜਿਹੜਾ ਆ ਇਹ ਐਗਰੀ ਬੇਸਡ ਇਕਨੋਮੀ ਹੈ, ਹਰੇਕ ਖੇਤ ਨੂੰ ਨਹਿਰੀ ਪਾਣੀ ਦੇਣਾ ਔਰ ਮੋਟਰਾਂ ਤੇ ਹਰ ਟਾਈਮ ਕਿਸਾਨ ਨੂੰ ਬਿਜਲੀ ਮਿਲੇ। ਉਹਦੇ ਨਾਲ ਅੱਜ ਪੰਜਾਬ ਦੇ ਕਿਸੇ ਵੀ ਹਿੱਸੇ 'ਚ ਤੁਸੀਂ ਚਲੇ ਜਾਓ, ਪੱਤਰਕਾਰ ਸਾਥੀ ਤੁਸੀਂ ਬੈਠੇ ਹੋ, ਹਰ ਬੰਦਾ ਇਸ ਗੱਲ ਦੀ ਸਰਾਹਨਾ ਕਰਦਾ ਹੈ ਕਿ ਹੁਣ ਸਾਨੂੰ ਨਾ ਤੇ ਸਿਆਲਾਂ 'ਚ ਕਣਕਾਂ ਲਈ ਜਾਗਣਾ ਪੈਂਦਾ, ਨਾ ਦੁਪਹਿਰ ਝੋਨਾ ਲਾਉਣ ਦੇ ਟਾਈਮ ਬਿਜਲੀ ਵਾਸਤੇ ਬਾਹਰ ਬੈਠਣਾ ਪੈਂਦਾ ਹੈ। ਮਾਨ ਸਾਹਿਬ ਦੀ ਸਰਕਾਰ ਨੇ ਕੋਸ਼ਿਸ਼ ਕੀਤੀ ਹੈ ਔਰ ਆਉਣ ਵਾਲੇ ਟਾਈਮ 'ਚ ਦੇਖੋਗੇ ਹਰ ਖੇਤ 'ਚ ਨਹਿਰ ਦਾ ਪਾਣੀ ਭੇਜਾਂਗੇ। 43,000 ਸਰਕਾਰੀ ਨੌਕਰੀਆਂ, ਜਿਹਦੇ ਚੋਂ 12,500 ਦੇ ਕਰੀਬ ਟੀਚਰ ਪੱਕੇ ਕੀਤੇ ਆ ਭਗਵੰਤ ਮਾਨ ਜੀ ਦੀ ਸਰਕਾਰ ਨੇ 2.5 ਸਾਲਾਂ 'ਚ। ਔਰ 43,000 ਨੌਕਰੀਆਂ 'ਚ ਕੋਈ ਬੰਦਾ ਕਹਿ ਦੇ, ਪੰਜਾਬ ਦੇ ਕਿਸੇ ਕੋਨੇ 'ਚ ਤੁਸੀਂ ਚਲੇ ਜਾਓ, ਕੋਈ ਬੰਦਾ ਕਹਿ ਦੇ ਕੋਈ ਰਿਸ਼ਵਤ ਨਹੀਂ, ਕੋਈ ਭਾਈ ਭਤੀਜਾਵਾਦ ਨਹੀਂ, ਕੋਈ ਫੇਵਰਿਜ਼ਮ ਨਹੀਂ, ਓਨਲੀ ਮੈਰਿਟ ਦੇ ਆਧਾਰ ਤੇ ਭਗਵੰਤ ਮਾਨ ਜੀ ਦੀ ਸਰਕਾਰ ਨੇ ਨੌਕਰੀਆਂ ਦਿੱਤੀਆਂ। ਕਿਉਂਕਿ ਅਸੀਂ ਸਮਝਦੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਅਗਰ ਕਾਬਲੀਅਤ ਤੇ ਨੌਕਰੀਆਂ ਦੇਵਾਂਗੇ ਤੇ ਬਾਹਰ ਜਾਣ ਦਾ ਟ੍ਰੈਂਡ, ਇਹ ਗਲਤ ਰਸਤੇ ਅਪਣਾਉਣ ਦਾ ਟ੍ਰੈਂਡ ਪੰਜਾਬ 'ਚੋਂ ਬੰਦ ਹੋਊਗਾ। ਉਹਦੇ ਲਈ ਤੁਹਾਡੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਨੇ ਪ੍ਰਯਾਸ ਕੀਤੇ। ਅਸੀਂ ਤਮਾਮ ਜਿਹੜਾ ਮਾਫੀਆ ਸੀ ਉਹਦੇ ਤੇ ਲਗਾਮ ਲਗਾਈ ਹੈ, ਜਿੱਥੇ ਵਪਾਰੀ ਵਰਗ, ਕਰਮਚਾਰੀ, ਚਾਹੇ ਉਹ ਸਾਡਾ ਕਿਸਾਨ ਹੈ, ਜਵਾਨ ਹੈ, ਦੇਸ਼ ਦੀਆਂ ਸਰਹੱਦਾਂ ਤੇ ਸ਼ਹਾਦਤ ਦੇਣ ਵਾਲੇ ਜਵਾਨ ਦੇ ਪਰਿਵਾਰ ਨੂੰ 1 ਕਰੋੜ ਰੁਪਇਆ ਦੇ ਕੇ ਅਸੀਂ ਉਹਨਾਂ ਦਾ ਬੱਚਾ ਤਾਂ ਨਹੀਂ ਲਿਆ ਸਕਦੇ, ਲੇਕਿਨ ਉਸ ਦੁੱਖ ਦੀ ਘੜੀ 'ਚ ਪਰਿਵਾਰ ਨਾਲ ਖੜਨ ਦਾ ਉਪਰਾਲਾ ਅਗਰ ਇਸ ਦੇਸ਼ 'ਚ, ਮੈਂ ਪੰਜਾਬ ਦੀ ਗੱਲ ਨਹੀਂ ਕਰ ਰਿਹਾ, ਇਸ ਦੇਸ਼ 'ਚ ਕਿਸੇ ਸਰਕਾਰ ਨੇ ਕੀਤਾ ਹੈ ਤੇ ਭਗਵੰਤ ਮਾਨ ਜੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਹੈ। ਸ਼ਹੀਦ ਪਰਿਵਾਰ ਨਾਲ ਖੜਦੇ ਵੀ ਹੈ, ਆਰਥਿਕ ਤੌਰ ਤੇ ਮਦਦ ਵੀ ਕਰਦੇ ਹਾਂ, ਉਸ ਪਰਿਵਾਰ ਨੂੰ ਨੌਕਰੀ ਦੇਣ ਦੀ ਕੋਸ਼ਿਸ਼ ਵੀ ਕਰਦੇ ਹਾਂ। ਅਸੀਂ ਕੰਮਾਂ ਦੇ ਆਧਾਰ ਤੇ ਵੋਟ ਮੰਗਣਾ ਹੈ। ਹੁਣ ਜਿਹੜਾ 10 ਜੁਲਾਈ ਨੂੰ ਇਲੈਕਸ਼ਨ ਹੋਣ ਜਾ ਰਿਹਾ ਜਲੰਧਰ ਵੈਸਟ, ਜਿਹਦੇ ਲਈ ਸਾਡੇ ਸਤਿਕਾਰਯੋਗ ਬਹੁਤ ਹੀ ਪੜ੍ਹੇ ਲਿਖੇ ਸੁਲਝੇ, ਜਿਨ੍ਹਾਂ ਦੇ ਫਾਦਰ ਸਾਹਿਬ ਵੀ ਇੱਕ ਬਹੁਤ ਵੱਡੇ ਲੀਡਰ ਇਸ ਸ਼ਹਿਰ ਦੀ ਨੁਮਾਇੰਦਗੀ ਕਰਦੇ ਰਹੇ ਪੰਜਾਬ ਦੀ ਵਿਧਾਨ ਸਭਾ 'ਚ, ਲੋਕਲ ਬਾਡੀ ਦੇ ਮਿਨਿਸਟਰ ਵੀ ਰਹੇ ਆ, ਸੀਨੀਅਰ ਮੋਸਟ ਸਾਫ ਸੁਥਰਾ ਕਿਰਦਾਰ। ਇਲੈਕਸ਼ਨ ਲੋਟੂਆਂ ਦੇ ਟੋਲਾ ਵਰਸਸ ਇੱਕ ਇਮਾਨਦਾਰ, ਕਾਬਲ, ਪੜ੍ਹੇ ਲਿਖੇ ਜਿਹੜੇ ਕੈਂਡੀਡੇਟ ਹੈ ਉਹਨਾਂ ਦੇ ਵਿਚਕਾਰ ਹੋਣ ਵਾਲਾ ਫੈਸਲਾ ਜਲੰਧਰ ਵੈਸਟ ਵਾਲਿਆਂ ਨੇ ਕਰਨਾ।
Punjab ਦੀ ਵਿਧਾਨ ਸਭਾ 'ਚ ਜਲੰਧਰ ਵੈਸਟ ਦਾ ਉਹ ਬੰਦਾ ਭੇਜੋ ਜਿਹੜਾ ਇਮਾਨਦਾਰੀ ਨਾਲ, ਸਮਝਦਾਰੀ ਨਾਲ, ਕਾਬਲੀਅਤ ਨਾਲ, ਸਾਫ਼ ਸੁਥਰੇ ਤਰੀਕੇ ਨਾਲ ਜਲੰਧਰ ਦੀ ਸੇਵਾ ਕਰੇ, ਨਾ ਕਿ ਉਹ ਲੋਕ ਜਿਹੜੇ ਚਾਹੇ ਉਹ ਸੱਟੇ ਦੀ ਗੱਲ ਕਰ ਲੋ, ਠੱਗੀਆਂ ਦੀ ਗੱਲ ਕਰ ਲੋ, ਚੋਰੀਆਂ ਦੀ ਗੱਲ ਕਰ ਲੋ, ਕਿਹੜਾ ਉਹ ਮਾੜਾ ਕੰਮ ਨਹੀਂ ਹੈ ਜਿਹੜਾ ਲੋਕਾਂ ਨੇ ਪ੍ਰਫੁੱਲਿਤ ਕਰਨ 'ਚ ਆਪਣਾ ਯੋਗਦਾਨ ਨਹੀਂ ਪਾਇਆ, ਜਿਹੜੇ ਭਾਜਪਾ ਔਰ ਬਾਕੀ ਕੈਂਡੀਡੇਟ ਜਿਹੜੇ ਇੱਥੇ ਸਾਡੇ ਖਿਲਾਫ ਇਲੈਕਸ਼ਨ ਲੜ ਰਹੇ। ਖਾਸ ਕਰ ਭਾਜਪਾ ਦਾ ਜਿਹੜਾ ਕੈਂਡੀਡੇਟ ਹੈ, ਉਹਨੇ ਨਾ ਸਿਰਫ ਧੋਖਾ ਕੀਤਾ ਜਲੰਧਰ ਵੈਸਟ ਨਾਲ, ਬਲਕਿ ਜਿਹੜੇ ਗੁਨਾਹ ਕੀਤੇ ਆ ਉਹਨਾਂ ਨੂੰ ਵੀ ਜਲੰਧਰ ਵੈਸਟ ਦੇ ਲੋਕ, ਸਤਿਕਾਰਯੋਗ ਸਾਡੇ ਵੋਟਰ ਸਾਹਿਬਾਨ, ਮਾਫ ਨਹੀਂ ਕਰਦੇ। ਸੋ ਇਹ ਇਲੈਕਸ਼ਨ ਪਲਟੂਬਾਜ਼ ਵਰਸਸ ਇਮਾਨਦਾਰ, ਕਾਬਲ ਔਰ ਜ਼ਿੰਮੇਵਾਰ ਜਿਹੜਾ ਕੈਂਡੀਡੇਟ ਮਹਿੰਦਰ ਭਗਤ ਜੀ ਸਾਡੇ ਕੋਲ ਬੈਠੇ ਆ ਉਹਨਾਂ ਦਾ, ਔਰ ਜਿਹੜੇ 10 ਵਾਅਦੇ ਤੁਹਾਡੇ ਰਾਹੀਂ ਅੱਜ ਜਲੰਧਰ ਵੈਸਟ ਦੇ ਲੋਕਾਂ ਦੇ ਸਾਹਮਣੇ ਅਸੀਂ ਰੱਖਣਾ ਚਾਹੁੰਦੇ ਆ। ਜਲੰਧਰ ਵੈਸਟ ਦੇ ਲੋਕਾਂ ਨੂੰ, ਵੋਟਰ ਸਾਹਿਬਾਨਾਂ ਨੂੰ ਬੇਨਤੀ ਆ ਕਿ ਮਾਨ ਸਾਹਿਬ ਦੀ ਸਰਕਾਰ ਅਗਲੇ ਇਸ ਵਿਧਾਨ ਸਭਾ ਤੋਂ ਬਾਅਦ ਪਾਰਟਿਕੂਲਰ ਜਲੰਧਰ ਵੈਸਟ ਵਾਸਤੇ ਜੋ ਸਾਡਾ ਏਜੰਡਾ ਹੈ, ਉਹਦੇ ਚ ਨੰਬਰ 1 ਪੀਣ ਵਾਲੇ ਸਾਫ਼ ਪਾਣੀ ਦੀ ਜਿਹੜੀ ਕਿੱਲਤ ਹੋ ਰਹੀ ਹੈ। ਸਿਰਫ ਖੇਤਾਂ ਦਾ ਪਾਣੀ ਦਾ ਮਸਲਾ ਨਹੀਂ ਆ, ਅੱਜ ਭਗਵੰਤ ਮਾਨ ਜੀ ਦੀ ਸਰਕਾਰ ਕੋਸ਼ਿਸ਼ ਕਰ ਰਹੀ ਹੈ, ਚਾਹੇ ਉਹ ਸੀਵਰੇਜ ਟ੍ਰੀਟਮੈਂਟ ਪਲਾਂਟ ਲਾਉਣ ਦੀ ਗੱਲ ਹੈ, ਚਾਹੇ ਡਰਿੰਕਿੰਗ ਵਾਟਰ ਪਹੁੰਚਾਉਣ ਦੀ ਗੱਲ ਹੈ, ਸਾਫ਼ ਸੁਥਰਾ ਪਾਣੀ ਪਹੁੰਚਾਉਣ ਦੀ ਗੱਲ ਹੈ, ਲੋਕਾਂ ਨੂੰ ਬਿਹਤਰ ਇਲਾਜ ਦੇਣ ਦੀ ਗੱਲ ਹੈ, ਬੱਚਿਆਂ ਦੀ ਪੜ੍ਹਾਈ ਤੇ ਬਜ਼ੁਰਗਾਂ ਦੀ ਦਵਾਈ, ਇਹ ਆਮ ਆਦਮੀ ਪਾਰਟੀ ਦਾ ਮੁੱਖ ਏਜੰਡਾ ਹੈ। ਕਿਉਂਕਿ ਲੋਕਾਂ ਦੀਆਂ ਬੁਨਿਆਦੀ ਲੋੜਾਂ ਹੈ। ਜੇ ਇੱਕ ਪਰਿਵਾਰ ਤੇ ਬੱਚਿਆਂ ਦੀ ਪੜ੍ਹਾਈ ਦਾ ਬੋਝ ਘਟ ਜੇ ਤੇ ਬਜ਼ੁਰਗ ਦੀ ਦਵਾਈ ਦਾ ਬੋਝ ਘਟ ਜੇ, ਉਸ ਪਰਿਵਾਰ ਦੀ ਆਰਥਿਕ ਖੁਸ਼ਹਾਲੀ ਨੂੰ ਕੋਈ ਰੋਕ ਨਹੀਂ ਸਕਦਾ। ਭਗਵੰਤ ਮਾਨ ਜੀ ਦੀ ਆਮ ਆਦਮੀ ਪਾਰਟੀ ਸਰਕਾਰ ਇਸ ਪਾਸੇ ਤੁਰੀ ਹੋਈ ਹੈ। ਇਸੇ ਕੜੀ 'ਚ ਅਸੀਂ ਪੀਣ ਵਾਲਾ ਪਾਣੀ ਪੂਰੇ ਹਲਕੇ ਲਈ, ਕਿਉਂਕਿ ਇੱਥੇ ਪ੍ਰੋਬਲਮ ਜਿਹੜੀ ਆਈ ਆ ਸੀਵਰੇਜ ਦੀ ਬਹੁਤ ਵੱਡੀ ਸਮੱਸਿਆ ਹੈ, ਉਹਦੇ ਲਈ ਟ੍ਰੀਟਮੈਂਟ ਪਲਾਂਟ ਜਿਹੜਾ ਜਲੰਧਰ ਵੈਸਟ ਵਾਸਤੇ ਭਗਵੰਤ ਮਾਨ ਜੀ ਦੀ ਸਰਕਾਰ ਲਾਊਗੀ। ਬਸਤੀ ਸੇਖ, ਬਸਤੀ ਦਾਨਿਸ਼ਮੰਦਾ, ਬਸਤੀ ਗੁੱਜਾ, ਬਸਤੀ ਪੀਰਦਾਦ ਅਤੇ ਮਿੱਠੂ ਬਸਤੀ ਸਮੇਤ ਹਲਕੇ ਵਿੱਚੋਂ ਬਿਜਲੀ ਦੀਆਂ ਤਾਰਾਂ ਦਾ ਜਾਲ ਹਟਾਉਣ ਲਈ ਬਿਜਲੀ ਬੋਰਡ, ਦੇਖੋ ਗੱਲ ਹੋ ਕੀ ਰਿਹਾ ਹੈ ਕਿ ਬਿਜਲੀ ਦੀਆਂ ਤਾਰਾਂ ਦਾ ਜਾਲ ਇਸ ਤਰ੍ਹਾਂ ਵਿਛ ਗਿਆ ਕਿ ਆਮ ਬੰਦੇ ਦੀ ਜ਼ਿੰਦਗੀ ਤੇ ਬੜੇ ਖਤਰੇ ਮੰਡਰਾ ਰਹੇ, ਕਿਸੇ ਨੇ ਧਿਆਨ ਨਹੀਂ ਦਿੱਤਾ। ਔਰ ਤੁਹਾਡੀ ਜਾਣਕਾਰੀ ਲਈ ਮੈਂ, ਤੁਸੀਂ ਸਤਿਕਾਰਯੋਗ ਜਲੰਧਰ ਦਾ ਮੀਡੀਆ ਦੇ ਸਾਥੀ ਬੈਠੇ ਹੋ, ਭਗਵੰਤ ਮਾਨ ਜੀ ਦੀ ਸਰਕਾਰ ਨੇ ਜਿੱਥੇ ਬਿਜਲੀ ਰਿਫਾਰਮ 'ਚ ਕੋਲ ਮਾਈਨ ਜਿਹੜੀ 7 ਸਾਲ ਤੋਂ ਬੰਦ ਪਈ ਉਹਨੂੰ ਚਲਾਇਆ, ਜਿਹੜੀ ਸਾਡਾ ਟਰਾਂਸਮਿਸ਼ਨ ਹੈ ਜਿਹਦੀ ਸ਼ਮਤਾ 7500 ਮੈਗਾਵਾਟ ਦੀ ਸੀ 10,000 ਮੈਗਾਵਾਟ ਤੋਂ ਉੱਪਰ ਟੱਪ ਗਈ। ਰਿਫਾਰਮਸ ਹੋ ਰਹੇ ਆ, ਨਵੀਆਂ ਲਾਈਨਾਂ ਪਾ ਰਹੇ ਆ, ਲੋਕਾਂ ਨੂੰ ਬਿਜਲੀ ਫ੍ਰੀ ਵੀ ਦੇ ਰਹੇ ਆ। ਨਾਲ ਨਾਲ ਪੰਜਾਬ 'ਚ ਗੋਇੰਦਵਾਲ ਸਾਹਿਬ ਜਿਹੜਾ ਬਿਜਲੀ ਦਾ ਪਹਿਲੀ ਵਾਰ ਦੇਸ਼ ਦੇ ਇਤਿਹਾਸ 'ਚ ਹੋਇਆ, ਕਿ ਆਮ ਆਦਮੀ ਪਾਰਟੀ ਨੇ ਪ੍ਰਾਈਵੇਟ ਕੰਪਨੀ ਤੋਂ ਥਰਮਲ ਪਲਾਂਟ ਖਰੀਦਿਆ ਨਹੀਂ ਤੇ ਇੱਥੇ ਹਾਲਾਤ ਇਹ ਬਣਾਤੇ ਪੰਜਾਬ ਦੇ ਕਿ ਸਾਡੇ ਅਦਾਰੇ ਇੱਕ ਇੱਕ ਕਰਕੇ ਅਕਾਲੀ, ਭਾਜਪਾ, ਕਾਂਗਰਸ, ਇਹ ਜਿੰਨੀਆਂ ਪਾਰਟੀਆਂ ਰੂਲ ਕਰਦੀਆਂ ਰਹੀਆਂ ਨੇ ਸਾਡੇ ਅਦਾਰੇ ਵੇਚੇ ਆ। ਔਰ ਆਮ ਆਦਮੀ ਪਾਰਟੀ bhagwant mann ਜੀ ਦੀ ਸਰਕਾਰ ਨੇ ਗੋਇੰਦਵਾਲ ਸਾਹਿਬ ਪਹਿਲੀ ਵਾਰ ਦੇਸ਼ 'ਚ ਹੋਇਆ ਕਿ ਥਰਮਲ ਪਲਾਂਟ ਖਰੀਦਿਆ ਹੈ, ਉਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਸਸਤੀ ਤੇ ਬਿਹਤਰ ਬਿਜਲੀ ਦੇਣਾ ਇਹ ਸਾਡੀ ਕਮਿਟਮੈਂਟ ਹੈ। ਇਸੇ ਸਿਲਸਿਲੇ 'ਚ ਅੱਗੇ ਨਵੀਆਂ ਸਟਰੀਟ ਲਾਈਟਾਂ ਲਾਈਆਂ ਜਾਣਗੀਆਂ। ਨਸ਼ਾ ਤਸਕਰੀ, ਦੇਖੋ ਨਸ਼ਾ ਬਹੁਤ ਵੱਡੀ ਸਮੱਸਿਆ ਸਾਡੇ ਸੂਬੇ ਦੀ ਔਰ ਜਲੰਧਰ 'ਚ ਵੀ ਕੋਈ ਕਮੀ ਨਹੀਂ ਗੀ। ਔਰ ਇਹਦੇ ਪਿੱਛੇ ਕਾਰਨ ਹੈ, ਬੁਨਿਆਦੀ ਕਾਰਨ ਇਹ ਆ ਕਿ ਜਿਹੜੀਆਂ ਲਗਾਤਾਰ ਰਾਜ ਕਰਦੀ ਰਹੀਆਂ ਪਾਰਟੀਆਂ, ਉਹਨਾਂ ਨੇ ਆਰਥਿਕ ਲਾਹਾ ਲੈਣ ਲਈ ਆਪਣੀ ਇਕਨੋਮਿਕ ਇੰਟਰਸਟ ਵਾਸਤੇ ਨੌਜਵਾਨਾਂ ਨੂੰ ਇਸ ਦਲਦਲ 'ਚ ਧੱਕਿਆ ਤੇ ਇੱਕ ਨੈਕਸਸ ਬਣਾਇਆ। ਅੱਜ ਵੇਖੋ 10,000 ਕਰਮਚਾਰੀ ਬਦਲਿਆ ਭਗਵੰਤ ਮਾਨ ਜੀ ਦੀ ਸਰਕਾਰ ਨੇ। ਕਾਰਨ ਇੱਕੋ ਹੀ ਹੈ, ਜਿਹੜੇ ਲੰਮੇ ਸਮੇਂ ਤੇ, ਮੈਂ ਨਹੀਂ ਕਹਿੰਦਾ ਸਾਰੇ ਅਫਸਰ ਖਰਾਬ ਹੈ ਜਾਂ ਗਲਤ ਹੈ, ਸਾਰੇ ਨਹੀਂ ਗੇ, ਲੇਕਿਨ ਜਿਹੜੀਆਂ ਬਲੈਕ ਸ਼ੀਪ ਹੈ ਲੰਮੇ ਸਮੇਂ ਤੋਂ ਇੱਕ ਥਾਂ ਤੇ ਡਿਊਟੀਆਂ ਕਰ ਰਹੀਆਂ ਸੀ, ਜਿਨ੍ਹਾਂ ਦੇ ਕਾਰਨ ਇੱਕ ਨੈਕਸਸ ਬਣ ਜਾਂਦਾ, ਮੋਨੋਪੋਲੀ ਬਣ ਜਾਂਦੀ ਆ, ਜਿਹਦੇ ਨਾਲ ਗਲਤ ਕੰਮ ਉਸ ਏਰੀਆ 'ਚ ਕੀਤੇ ਜਾਂਦੇ, ਉਸ ਤੋੜਨ ਵਾਸਤੇ 10,000 ਤੋਂ ਵੱਧ ਮੁਲਾਜ਼ਮ ਜਿਹੜੇ ਪੁਲਿਸ ਦੇ ਟਰਾਂਸਫਰ ਕੀਤੇ ਆ। ਔਰ ਜਲੰਧਰ ਚੋਂ ਵੀ ਨਸ਼ਾ ਮਾਫੀਆ ਦੇ ਸਫਾਏ ਲਈ ਭਗਵੰਤ ਮਾਨ ਜੀ ਦੀ ਸਰਕਾਰ ਔਰ ਮਾਨਯੋਗ ਮੁੱਖ ਮੰਤਰੀ ਜੀ ਨੇ ਤੇ ਆਪ ਕਿਹਾ। ਅੱਜ ਸੰਤ ਕਬੀਰ ਜੀ ਦਾ ਜਨਮ ਦਿਹਾੜਾ, ਅੱਜ ਮਾਨਯੋਗ ਮੁੱਖ ਮੰਤਰੀ ਜੀ ਆਏ ਸੀ hoshiyarpur, ਉਹਨਾਂ ਨੇ ਕਿਹਾ ਜਲੰਧਰ ਮੈਂ ਕੋਈ ਟੈਂਪਰੇਰੀ ਨਹੀਂ ਜਾ ਰਿਹਾ, ਜਲੰਧਰ ਪਰਮਾਨੈਂਟਲੀ ਮੁੱਖ ਮੰਤਰੀ ਜੀ ਹਫ਼ਤੇ 'ਚ 2 ਦਿਨ 3 ਦਿਨ ਜੋ ਪੋਸੀਬਲ ਹੋਊਗਾ ਮਾਝਾ ਔਰ ਦੁਆਬੇ ਦੇ ਲੋਕਾਂ ਦੇ ਦੁੱਖ ਦਰਦ ਨੂੰ ਦੂਰ ਕਰਨ ਲਈ ਆਪ ਬੈਠਣਗੇ। ਸੋ ਨਸ਼ਾ ਮਾਫੀਆ ਨੂੰ ਖਤਮ ਕਰਨਾ ਵੀ ਸਾਡੀ ਪ੍ਰਾਇੋਰਟੀ ਰਹੂਗੀ। ਇਸੇ ਤਰੀਕੇ ਨਾਲ ਗੌਤਮ ਨਗਰ 'ਚ ਇੱਕ ਕੂੜੇ ਦਾ ਡੰਪ ਹੈ, ਉਹਨੂੰ ਪੂਰੀ ਤਰ੍ਹਾਂ ਹਟਾਇਆ ਜਾਊਗਾ। ਇਹ ਸਾਡੇ ਮਾਨਯੋਗ ਐਮਐਲਏ ਜਿਹੜੇ ਤੁਹਾਡੇ ਆਸ਼ੀਰਵਾਦ ਨਾਲ ਬਣਨਗੇ ਮਹਿੰਦਰ ਭਗਤ ਜੀ, ਇਹਨਾਂ ਦੀ ਅਗਵਾਈ 'ਚ ਅਸੀਂ ਇਸ ਡੰਪ ਨੂੰ ਵੀ ਹਟਾਵਾਂਗੇ। ਮੁਹੱਲਾ ਕਲੀਨਿਕ, ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਬੱਚਿਆਂ ਦੀ ਪੜ੍ਹਾਈ, ਬਜ਼ੁਰਗਾਂ ਦੀ ਦਵਾਈ, ਹਰੇਕ ਪੰਜਾਬੀ ਨੂੰ ਬਿਹਤਰ ਸਿਹਤ ਸੁਵਿਧਾਵਾਂ ਦੇਣੀਆਂ ਭਗਵੰਤ ਮਾਨ ਦੀ ਸਰਕਾਰ ਦੀ ਕਮਿਟਮੈਂਟ ਹੈ ਔਰ ਉਹਦੇ ਵੱਲ ਵਧ ਰਹੇ ਹਾਂ। ਔਰ ਤੁਹਾਡੀ ਜਾਣਕਾਰੀ ਲਈ ਸਤਿਕਾਰਯੋਗ ਪੱਤਰਕਾਰ ਸਾਥੀਓ, ਤੁਹਾਡੇ ਰਾਹੀਂ ਮੈਂ ਜਲੰਧਰ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ, 800 ਦੇ ਕਰੀਬ ਕਲੀਨਿਕ ਬਣਾਏ ਮਾਨ ਸਾਹਿਬ ਦੀ ਸਰਕਾਰ ਨੇ ਪਿਛਲੇ 2 ਸਾਲਾਂ 'ਚ, ਕਿਉਂਕਿ ਪਹਿਲੇ 6 ਮਹੀਨੇ ਤੇ ਤਿਆਰੀਆਂ 'ਚ ਲੰਘ ਜਾਂਦੇ ਆ, ਤੇ 1.5 ਕਰੋੜ ਲੋਕਾਂ ਨੇ ਉੱਥੇ ਫ੍ਰੀ ਇਲਾਜ ਕਰਾਇਆ। ਇਹ ਆਮ ਆਦਮੀ ਪਾਰਟੀ ਦੀ ਉਪਲਬਧੀ ਆ। ਅਸੀਂ ਕੰਮਾਂ ਦੇ ਆਧਾਰ ਤੇ ਲੋਕਾਂ ਦਾ ਆਸ਼ੀਰਵਾਦ ਮੰਗਣਾ, ਕੰਮ ਦੇ ਆਧਾਰ ਤੇ ਵੋਟ ਮੰਗਣੀ ਆ। ਤੇ ਜਲੰਧਰ ਵੈਸਟ ਬਿਹਤਰ ਆਮ ਆਦਮੀ ਕਲੀਨਿਕ ਖੋਲ ਕੇ ਲੋਕਾਂ ਨੂੰ ਸਸਤੀਆਂ ਤੇ ਫ੍ਰੀ ਇਲਾਜ ਕਰ ਦੇਣਾ, ਇਹ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਔਰ ਮਾਨ ਸਾਹਿਬ ਦੀ ਸਰਕਾਰ ਦੀ ਕਮਿਟਮੈਂਟ ਹੋਊਗੀ। ਇਸੇ ਤਰੀਕੇ ਨਾਲ ਹਲਕਾ ਵਾਸੀਆਂ ਦੀ ਸੁਰੱਖਿਆ ਵਾਸਤੇ ਜੇਪੀ ਨਗਰ, ਮਾਡਲ ਹਾਊਸ ਤੇ ਹਰਬੰਸ ਨਗਰ ਇਲਾਕਿਆਂ ਵਿੱਚ ਸੀਸੀਟੀਵੀ ਦੀ ਬਹੁਤ ਵੱਡੀ ਇੱਕ ਰੋਲ ਹੋ ਗਿਆ ਸਿਕਿਉਰਿਟੀ ਨੂੰ ਲੈ ਕੇ। ਔਰ ਭਗਵੰਤ ਮਾਨ ਜੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕੋਸ਼ਿਸ਼ ਹੈ ਅਸੀਂ ਪੂਰਾ ਸਿਸਟਮ ਡਿਜੀਟਲ ਕਰੀਏ ਤਾਂ ਕਿ ਹਰੇਕ ਹਰਕਤ ਤੇ, ਗਲਤ ਕੰਮ ਤੇ ਸਰਕਾਰ ਦੀ ਪੈਣੀ ਨਜ਼ਰ ਰਵੇ। ਔਰ ਆ ਜਿਹੜੇ ਤਮਾਮ ਏਰੀਏ ਮੈਂ ਦੱਸੇ ਜਲੰਧਰ ਵੈਸਟ ਦੇ, ਇੱਥੇ ਸੀਸੀਟੀਵੀ ਦਾ ਜਾਲ ਜਿਹੜਾ ਆ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਵਿਛਾਊਗੀ। ਇਹ ਵੀ ਅਸੀਂ ਜਲੰਧਰ ਵੈਸਟ ਦੇ ਲੋਕਾਂ ਨਾਲ ਵਾਅਦਾ ਕਰਦੇ ਹਾਂ। ਸਾਰੀਆਂ ਸੜਕਾਂ ਦੀ ਨਵੇਂ ਸਿਰੇ ਤੋਂ।